ਨਕੋਦਰ ਦੇ ਵਿੱਚ ਦੀਆਂ ਤਸਵੀਰਾਂ ਨੇ। ਆਰੋਪ ਲਗਾਇਆ ਜਾ ਰਿਹਾ ਕਿ ਇਹ ਮੋਬਾਈਲ ਚੋਰੀ ਕਰਕੇ ਭੱਜਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਰ ਅਸਲ ਸੱਚਾਈ ਕੀ ਹੈ ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਤਸਵੀਰਾਂ ਇਹ ਨੇ ਜੋ ਤੁਸੀਂ ਦੇਖ ਰਹੇ ਹੋ।
ਮੰਨ ਨਹੀਂ, ਉਹ ਫੋਨ ਖੋਹ ਕੇ ਭੱਜੇ ਉਹਨਾਂ ਕੋਲੋਂ ਮੋਟਰਸਾਈਕਲ ਤੇ ਮਗਰ ਫੇਰ ਤਾਂ ਲੱਗੇ ਹੋਏ ਸੀ ਬੰਦੇ।
ਹਾਂ, ਬੁਲਟ ਤੇ ਆਏ ਆ। ਤਾਂ ਫੋਨ
ਉਹ ਤਾਂ ਉਹਨਾਂ ਦੇ ਵੀ ਸੱਟ ਲੱਗੀ, ਡੇਪੇ ਉਹ ਵੀ ਨਾਲ ਇਹਨਾਂ ਦੇ।
ਖੋਹ ਕੇ ਭੱਜੇ ਨੇ। ਪਿੱਛੋਂ ਬਹੁਤ ਤੇਜ਼ ਇੱਕ ਸਕੂਟਰੀ ਆਈ ਤੇ ਉਹ ਸਕੂਟਰੀ ਤੋਂ ਅੱਗੇ ਮੋਟਰਸਾਈਕਲ ਦੇ ਮਗਰ ਲਾਈ ਹੋਈ ਸੀ। ਉਹਨਾਂ ਦਾ ਆਰੋਪ ਸੀ ਕਿ ਮੋਟਰ ਮੋਬਾਈਲ ਖੋਹ ਕੇ ਭੱਜਿਆ, ਪਰ ਕਾਰਨ ਕੀ ਹੈ ਪੁੱਛ ਲੈਂਦੇ ਆ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਨਕੋਦਰ ਦੀਆਂ ਤਸਵੀਰਾਂ ਨੇ ਇਹ।
ਇੱਕ ਵਾਰ ਚੈੱਕ ਕਰ ਲਓ, ਉਹ ਚੈੱਕ ਕਰ ਲਓ।
ਨਕੋਦਰ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਨੇ। ਆਰੋਪ ਲੜਕੇ ਤੇ ਲਗਾਇਆ ਜਾ ਰਿਹਾ ਕਿ ਮੋਬਾਈਲ ਖੋਹ ਕੇ ਭੱਜਿਆ। ਤਾਂ ਇਹ ਤਸਵੀਰਾਂ ਨਕੋਦਰ ਦੀਆਂ ਤੁਸੀਂ ਸਕਰੀਨ ਤੇ ਲਗਾਤਾਰ ਦੇਖ ਰਹੇ ਹੋ,
ਤੂੰ ਯਾਰ ਨਾ ਕੀ ਬਣਾ ਭੈਣ ਦਾ ਲਾਓ ਇਹਨਾਂ ਚੰਗੀ ਦਾ ਤੁਸੀਂ ਫਿਰ ਫੋਨ ਲੈ
ਅੰਬੇਦਕਰ ਚੌਂਕ ਦੀਆਂ। ਕਿੱਦਾਂ ਹੀ ਪ੍ਰੈਸ ਤੋਂ ਬੰਦ ਕਰਾ ਸਾਡਾ ਕੰਮ ਹੈ।
ਅੱਛਾ, ਪ੍ਰੈਸ ਵਾਲੇ ਆ, ਫੋਨ ਲੈ ਕੇ ਭੱਜੇ ਆ।
ਹਾਂ, ਉਹੀ ਮਾੜੀ ਗੱਲ ਹੈ।
ਇਹਦਾ ਫੋਨ ਸੀ ਭਾਜੀ ਦਾ।
ਦੋਨੋਂ ਦੋਨੋਂ ਹਾਂ, ਇਧਰ ਫੜ ਕੇ ਰੱਖੇ, ਇਧਰ ਨਾਲ ਨਾਲ ਇਧਰ ਫੜ ਕੇ ਰੱਖੇ।
ਉਹ ਥਾਣੇ ਲੈ
ਨਕੋਦਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਤਿਗੁਰੂ ਰਵਿਦਾਸ ਚੌਂਕ ਦੀਆਂ ਇਹ ਤਸਵੀਰਾਂ ਨੇ। ਜੋ ਲੜਕਾ ਸਾਹਮਣੇ ਦੇਖ ਰਹੇ ਹੋ, ਇਸ ਤੇ ਆਰੋਪ ਲੱਗਿਆ ਕਿ ਮੋਬਾਈਲ ਖੋਹ ਕੇ ਭੱਜਿਆ। ਤਾਂ ਸਤਿਗੁਰੂ ਰਵਿਦਾਸ ਚੌਂਕ ਦੀਆਂ ਤਸਵੀਰਾਂ ਜੋ ਤੁਸੀਂ ਲਗਾਤਾਰ ਸਕਰੀਨ ਤੇ ਦੇਖ ਰਹੇ ਹੋ।
ਥੋੜਾ ਉੱਚਾ ਕਰਕੇ ਬਣਾਓ। ਇੰਨਾ ਨਾ ਇੰਨਾ ਨਾ
ਤੇ ਉੱਚਾ ਕਰ ਬਣਾ
ਇਹ ਆਪਣੇ ਪਿੰਡ ਦੇ ਮੁੰਡੇ ਸੀ, ਉਹਨਾਂ ਤੋਂ ਫੜ ਕੇ ਖੋਹ ਕੇ ਲਿਆਇਓ।
ਮਾੜੀ ਗੱਲ ਆ ਯਾਰ, ਚੋਰੀ ਕਰਨਾ
ਮਾਰ ਅਸੀਂ ਤਾਂ ਮਗਰ ਗੱਡੀਆਂ ਲਾਈਆਂ, ਇੱਥੇ ਟ੍ਰੈਫਿਕ ਹੋ ਗਿਆ ਕਰਕੇ, ਤੇ ਨਹੀਂ ਤਾਂ ਅਸੀਂ ਉੱਥੇ ਨੱਪ ਲੈਣੇ।
ਤੁਹਾਨੂੰ ਪਤਾ ਹੈ, ਜਾਣਕਾਰੀ ਦਿਓ।
ਨਹੀਂ ਨਹੀਂ, ਮੈਨੂੰ ਉਹ ਤਾਂ ਮੁੰਡੇ ਪਿੰਡ ਦੇ ਆ ਸਾਡੇ ਮਾਲਕ। ਮੈਂ ਕੀਤਾ ਐਸਐਚਓ ਸਾਹਿਬ ਨੂੰ ਫੋਨ, ਆ ਗਏ।
ਤਾਂ ਸਤਿਗੁਰੂ ਰਵਿਦਾਸ ਚੌਂਕ ਦੀਆਂ ਤਸਵੀਰਾਂ ਨੇ ਜੋ ਤੁਸੀਂ ਲਾਈਵ NNR news ਤੇ ਦੇਖ ਰਹੇ ਹੋ। ਮੁੰਡੇ ਮੋਬਾਈਲ ਖੋਹ ਕੇ ਭੱਜਿਆ ਤਾਂ ਚੋਰ ਨੂੰ ਫੜ ਲਿਆ ਗਿਆ, ਥਾਣੇ ਫੋਨ ਕੀਤਾ ਗਿਆ।
ਉਹ ਜਿਹੜਾ ਮਗਰ ਲਾਏ ਹੁੰਦਾ ਸੀ ਮੋਟਰਸਾਈਕਲ, ਉਹਦੇ ਹੀ ਮਾਰੀ ਇਹਨੇ ਪੱਤੀ ਪਹਿਲਾਂ। ਇਹਨੂੰ ਤਾਂ ਖੋਹ ਕੇ ਭੱਜੇ ਨੇ।
ਕਿਹਨੇ
ਆਹ ਆਹ ਜਿਹੜਾ ਬਾਈ ਲੰਗਈ ਜਾਂਦਾ ਫੜ ਕੇ, ਇਹਦੇ ਪੱਤੀ ਮਾਰੀ ਉਹਨੇ।
ਇਹ ਇਹ ਓਏ
ਇਹ ਤੂੰ ਤਾਂ ਲਾਰਦਾ ਇਹ ਫਿਰ ਮੋਟਰਸਾਈਕਲ ਤੇ ਮਗਰ ਆਇਆ, ਇਹ ਤਾਂ ਰੋਕਣ ਆਇਆ ਤੇ ਇਹਦੇ ਠੋਕੀ, ਇਹਦੇ ਠੋਕੀ ਉਹਨੇ ਪੱਤੀ।
ਕਿਹਨੇ ਇਹਨੂੰ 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 ਕੀ ਹੋਇਆ? ਕਿਹਨੇ
ਉਹਨੇ ਹੀ ਆ ਜਿਹੜਾ ਚੋਰ ਫੜਿਆ ਫੜਿਆ ਹੋਇਆ ਵਾ ਤਾਂ ਉਹਦੇ ਵਸਤੀ ਉਹਨੇ ਜਾ ਕੇ ਉਹਨੇ ਉਹਨੇ ਸੁੱਕੇ ਨੇ ਮਾਰੀ।
ਕਿਹਨੇ ਉਹ ਉਹ ਨੇ ਮਾਰੀ ਹੈ? ਕਿਉਂ
ਇਹਨੇ ਉੱਤਰ ਕੇ ਮਾਰੀ, ਇਹਨੇ ਮੂਹਰੇ ਮਾਰੀ ਉੱਤਰ ਕੇ ਉਹਨੇ।
ਤਾਂ ਇੱਕ ਬਾਈ ਤੇ ਸੱਟ ਵੀ ਵੱਜੀ ਆ। ਆ ਵੀਰ ਤੁਸੀਂ ਦੇਖ ਸਕਦੇ ਹੋ ਸਾਹਮਣੇ ਜੋ ਲੰਗੜਾ ਕੇ ਤੁਰ ਰਿਹਾ, ਇਹਦੇ ਸੱਟ ਵੱਜੀ ਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹਦੇ ਬਾਈ ਦੀ ਸੱਟ ਵੱਜੀ ਆ, ਜੋ ਮੁੰਡੇ ਦੇ ਛਿੱਤਰ ਪਰੇਡ ਹੋ ਰਹੀ ਸੀ, ਉਸਨੇ ਉਹਨੂੰ ਇੱਕ ਪੱਤੀ ਮਾਰੀ ਆ ਜੋ ਹੱਥ ਦੇ ਵਿੱਚ ਫੜੀ ਹੋਈ ਸੀ। ਤਾਂ ਨਕੋਦਰ ਸਤਿਗੁਰੂ ਰਵਿਦਾਸ ਚੌਂਕ ਦੀਆਂ ਤਸਵੀਰਾਂ ਨੇ ਤੇ ਹੁਣ ਇਹ ਭੀੜ ਇਕੱਠੀ ਹੁੰਦੀ ਹੋਈ ਸਾਰੀ ਅੱਗੇ ਜੋ ਨਗਰ ਕੌਂਸਲ ਉਸ ਦੇ ਅੱਗੇ ਪਹੁੰਚ ਗਈ ਹੈ।
ਤੁਹਾਨੂੰ ਨਕੋਦਰ ਦੀਆਂ ਤਸਵੀਰਾਂ, ਲਾਈਵ ਤਸਵੀਰਾਂ ਤੁਸੀਂ NNR ਨਿਊਜ਼ ਦੇਖ ਰਹੇ ਹੋ। ਦੋ ਲੜਕੇ ਮੋਟਰਸਾਈਕਲ ਤੇ ਸਵਾਰ ਸੀ, ਜਿਹੜੇ ਕਿ ਮੋਬਾਈਲ ਖੋਹ ਕੇ ਭੱਜੇ ਸੀ, ਤਾਂ ਉਹਨਾਂ ਦੇ ਪਿੱਛੇ ਮੋਟਰਸਾਈਕਲ ਲਗਾਇਆ ਗਿਆ ਔਰ ਮੌਕੇ ਤੇ ਫੜ ਲਿਆ ਗਿਆ। ਤਾਂ ਇਹ ਭੀੜ ਜੋ ਮੁੰਡੇ ਨੇ ਚੋਰੀ ਕੀਤੀ ਸੀ, ਹੁਣ ਅੱਗੇ ਨੂੰ ਵਧਦੀ ਨਜ਼ਰ ਆ ਰਹੀ ਹੈ। ਸਾਹਮਣੇ ਦੇਖ ਸਕਦੇ ਹੋ ਨਿਹੰਗ ਸਿੰਘ ਆਏ ਹੋਏ ਆ।
ਇਹ ਕੀ ਹੋ ਗਿਆ ਭਾਈ?
ਚੋਰੀ ਕੀਤੀ ਹੈ ਕਿਸੇ ਨੇ, ਤਾਂ ਥਾਣੇ ਫੋਨ ਕੀਤਾ, ਸੂਚਿਤ ਕੀਤਾ ਗਿਆ। ਚੋਰੀ ਕੀਤੀ ਹੈ ਕਹਿੰਦੇ ਜੀ, ਚੋਰੀ। ਥਾਣੇ ਫੋਨ ਤਾਂ ਕੀਤਾ ਹੋਇਆ ਇਹ ਨਹੀਂ। ਨਕੋਦਰ ਦੀਆਂ ਤਸਵੀਰਾਂ ਤੁਸੀਂ ਲਾਈਵ ਦੇਖ ਸਕਦੇ ਹੋ।
ਇਹਦੇ ਮੋਬਾਈਲ ਚੱਕ ਲਿਆ, ਮੋਬਾਈਲ ਚੱਕ ਲਿਆ।
ਕਾਕੇ ਮਾਰੋ ਨਾ, ਥਾਣਾ ਨੇੜੇ ਹੈਗਾ, ਮਾਰਾ ਨਾ ਲੈ ਕੇ।
ਤੁਹਾਨੂੰ ਸ਼ਰਮ ਹੀ ਨਹੀਂ ਆਉਂਦੀ।
ਚੋਰੀ ਕੀਤੀ ਹੈ। ਕੀ ਗੱਲ ਕੀ ਹੋਈ? ਕੀਤਾ ਹੀ ਨਹੀਂ। ਤਾਂ ਥਾਣਾ ਸਿਟੀ ਨਕੋਦਰ ਇਹ ਜੋ ਭੀੜ ਸੀ, ਇਕੱਠ ਸੀ, ਸਾਰਾ ਹੁਣ ਪਹੁੰਚ ਚੁੱਕੀ ਹੈ। ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ, ਜੋ ਇਸ ਲੜਕੇ ਤੋਂ ਆਰੋਪ ਲੱਗਿਆ ਕਿ ਇਹ ਮੋਬਾਈਲ ਚੋਰੀ ਕਰਕੇ ਭੱਜਿਆ, ਤਾਂ ਇਹ ਨਿਹੰਗ ਸਿੰਘ ਸੀ ਜੋ ਇਸ ਦੇ ਪਿੱਛੇ ਲੱਗੇ ਹੋਏ ਸੀ ਮੋਟਰਸਾਈਕਲ ਤੇ। ਤਾਂ ਉਸ ਤੋਂ ਬਾਅਦ ਜੋ ਸਾਰੀ ਕਿੰਨੀ ਵੀ ਭੀੜ ਸੀ ਸਤਿਗੁਰੂ ਰਵਿਦਾਸ ਚੌਂਕ ਤੋਂ ਹੁੰਦੇ ਹੁਣ ਹੁੰਦੇ ਹੋਏ ਹੁਣ ਥਾਣੇ ਪਹੁੰਚ ਚੁੱਕੀ ਹੈ।
ਫੋਨ ਪਾਇਆ ਉੱਪਰ ਉਹਦੇ ਦਾਤ ਮਾਰਨ ਲੱਗ ਗਿਆ ਬੰਦੇ ਦੇ। ਨਹੀਂ, ਚਾਰ ਪੰਜ ਜਣੇ, ਉਹ ਵਿਚਾਰਾ ਇਕੱਲਾ ਵਿਚਾਰਾ ਹੁਣ ਫਸ ਜਾਂਦਾ।
ਚਾਚਾ ਕਿੱਦਾਂ ਚਾਚਾ?
ਫੋਨ ਖੋ ਕੇ ਭੱਜਾ।
ਕਿਹਦਾ?
ਭਈਏ ਦਾ।
ਮਗਰ ਲੱਗੇ ਨਾ ਇਹ ਭਈਆਂ ਨੂੰ ਦੋ ਭੱਜੇ ਆ ਜੀ। ਤੇ ਦੋ ਜਣੇ ਜਨਾਬ ਜੀ ਭੱਜ ਗਏ, ਇਹਨਾਂ ਨੇ ਸਾਡੇ ਇੱਟਾਂ ਮਾਰੀਆਂ। ਮੇਰੇ ਭਾਈ ਦੀ ਜਿਹੜਾ ਮਾਲਕ, ਉਹਦੀ ਲੱਤ ਟੁੱਟ ਗਈ, ਇੱਥੋਂ ਗੋਡਾ ਨਿਕਲ ਗਿਆ ਜੀ ਜਨਾਬ ਜੀ।
ਇਹਦੇ ਪੱਤੀ ਮਾਰੀ
ਉਹਦੀ ਮਦੀ ਫੜਿਆ, ਭਾਜੀ ਹੁਣੀ ਨਾਲ ਸੀਗੇ ਜੀ। ਬਹੁਤ ਤੇਜ਼ ਭੱਜੇ। ਬਾਕੀ ਸਾਰੇ ਬਾਹਰ, ਬਾਕੀ ਵੱਡੇ ਭਾਜੀ ਬਾਹਰ ਚੱਲ ਜਾਓ ਮੇਰਾ ਭਰਾ।
ਥੱਲੇ ਬੈਠੇ ਯਾਰ, ਆ ਦੋ ਤਿੰਨ ਜਣੇ
ਚੱਲੋ ਮੇਰੇ ਵੀਰ, ਚੱਲੋ ਕੋਈ ਨਹੀਂ।
ਦੋ ਜਣੇ ਸੀਗੇ, ਇਹਨਾਂ ਨੂੰ ਦੌੜ ਗਏ।
ਦੋ ਜਣੇ ਸੀਗੇ, ਉਹ ਭੱਜ ਗਏ ਆ ਜੀ।
ਉਹ ਵੀ ਦੱਸ ਨੂੰ ਇਹ ਕਿੱਥੇ ਆ, ਤੈਨੂੰ ਪਤਾ ਹੀ ਆ ਕੌਣ ਆ ਕੌਣ ਨਹੀਂ।
ਉਹਦੇ ਭਾਈ ਸਾਡੇ ਲੱਗੀ ਉਹਨੂੰ ਵੀ
ਆਓ ਅੰਕਲ ਜੀ, ਇਹਨਾਂ ਨਾਲ ਹੀ ਆ ਭਾਈ ਦੇ।
ਕਿਹਨਾਂ
ਉੱਤਰ ਤੇ ਸਾਰੀ ਦਾਤ ਮਾਰਨ ਲੱਗ ਪਿਆ।
ਨਾਲ ਹੋਰ ਬੰਦੇ ਨੇ?
ਦੋ ਜਣੇ ਸੀਗੇ ਹਾਂਜੀ। ਉਹ ਭਾਈ ਉਹਨਾਂ ਨੇ ਸਾਡੇ ਬੁਲਟ ਕਿੱਦਾਂ ਬੁਲਟ ਤੇ ਮਾਲਕ ਸੀਗਾ ਆਪਣਾ,
ਉਹਦੀ ਲੱਤ ਕਰੈਕ ਹੋ ਗਈ ਆ, ਉਹ ਡਿੱਗਦਾ ਫਿਰ ਖੜਾ ਵੀ ਨਹੀਂ ਹੁੰਦਾ।
ਉਹ ਭਾਈ ਉਹਨਾਂ ਬੁਲਟ ਮਾਰਿਆ ਫੇਰ ਭੱਜੇ।
ਦੋ ਮਿੰਟ ਰੁਕੋ।
ਓ ਯਾਰ, ਆਪਾਂ ਉਹਨਾਂ ਕੋਲ ਆਏ ਆ, ਵੀਡੀਓ ਵੀਡੀਓ ਨਾ ਕੋਈ ਸ਼ੂਟ।
ਨਹੀਂ, ਮੈਂ ਮੈਂ ਬਣਾ ਰਿਹਾ ਜੀ, ਮੈਂ ਬਣਾ ਰਿਹਾ ਹਾਂ, ਮੈਂ ਮੈਂ ਬਣਾ ਰਿਹਾ ਜੀ।
ਇੱਕ ਮਿੰਟ ਯਾਰ, ਰੁਕ ਜਾਓ।
ਹਾਂਜੀ।
ਤੁਸੀਂ ਸਾਨੂੰ ਗਲਤ ਕਰਨ ਦਿਓ, ਇੰਨੇ ਬੰਦੇ ਇੱਕ ਗੱਲ ਅਸੀਂ ਕਰਦੇ।
ਚਲੋ ਭਾਜੀ, ਕੋਈ ਨਹੀਂ, ਹੋ ਜਾਓ ਮੇਰਾ ਭਰਾ ਨਾ। ਚਲੋ ਆਪਾਂ ਬਾਹਰ ਚੱਲੀਏ।
ਹਾਂ, ਤੁਸੀਂ ਬਾਹਰ ਚੱਲ ਜਾਓ ਕੋਈ
ਡਿਊਟੀ ਅਫਸਰ ਨੂੰ ਬੁਲਾ ਯਾਰ।
ਕੋਈ ਨਹੀਂ, ਕੋਈ
ਡਿਊਟੀ ਅਫਸਰ ਨੂੰ ਬੁਲਾਓ, ਡਿਊਟੀ ਅਫਸਰ ਨੂੰ ਬੁਲਾ ਲਓ।
ਹੋ ਜਾਓ ਭਾਜੀ ਬਾਹਰ, ਮਾੜਾ ਜਿਹਾ ਹੋ ਜਾਓ।
ਆਜੋ ਮੇਰਾ ਵੀਰ, ਬਾਕੀ ਇਹਨੇ ਯਾਰ ਭਾਈ।
ਆ ਤਿੰਨ ਚਾਰ ਦਿਨ ਰੁਕ ਜਾਓ, ਕੋਈ
ਕੀ ਹਾਲ ਆ?
ਇਹਦਾ ਨਾਮ ਨਹੀਂ
ਉਹਨੂੰ ਪਤਾ ਮੈਂ
ਹਾਂ ਫੋਨ।
ਪਰਸਨ ਆਪੇ ਤਫਤੀਸ਼ ਕਰ ਕਰ ਲੈ ਇਹਨਾਂ ਆਪੇ ਤਫਤੀਸ਼।
ਹਾਂਜੀ ਭਾਈ।
ਇਹ ਡਿਊਟੀ ਅਫਸਰ ਨੂੰ ਬੁਲਾਇਆ, ਕਾਰਵਾਈ ਕਰਦਾ।
ਹੈਲੋ, ਨਹੀਂ ਨਹੀਂ ਨਹੀਂ, ਸੇਵਾ ਹੋ ਗਈ।
ਹਾਂਜੀ ਕੋਮਲ।
ਉੱਥੇ ਹੀ ਟਰੈਕਟਰ ਮਗਰ ਪੈ ਕੇ ਧੂਣਾ ਅਸੀਂ ਤਾਂ ਬੁਲਟ ਦੇ ਹੌਲੀ ਹੌਲੀ ਭਾਈ ਮਗਰ ਲਾ ਲਿਆ, ਮਾਰਿਆ ਭਾਈ ਦਾ ਗੋਡਾ ਵੱਜਾ ਬੜੀ ਜ਼ੋਰ ਥੱਲੇ ਡਿੱਗਾ। ਇਹ ਮੇਰੇ ਮਾਰਨ ਲੱਗਾ ਹੱਥੀਆ, ਮੈਂ ਫੜ ਲਿਆ ਇਹਦਾ ਪੱਤੀ ਸੀਗੀ ਮੋਟੀ ਸਾਰੀ।
ਹਾਂਜੀ ਹਾਂਜੀ ਸਰ।
ਫੜ ਲਿਆ ਜੀ।
ਅੱਛਾ, ਤੇਰੇ ਮਾਲਕ ਹੈ ਜੀ?
ਹਾਂਜੀ ਭਾਜੀ।
ਤਾਂ ਕਿੰਨੇ ਜਣੇ ਸੀ ਇਹ?
ਇਹ ਭਾਈ ਦੋ ਜਣੇ ਸੀ, ਉਹ ਇੱਟਾਂ ਮਾਰ ਕੇ ਭੱਜੇ ਦੋ ਜਣੇ। ਇੱਕ ਤਾਂ ਵੱਡੇ ਵੱਡੇ ਵਾਲਾ ਜਿਹਾ ਵਾਲਾ ਸੀ, ਗੋਰਾ ਜਿਹਾ ਰੰਗ ਦਾ ਮੁੰਡਾ।
ਚਲੋ ਆਪੇ ਦੱਸ ਦਿਓ। ਇਹ ਸਾਰੇ ਕਿੰਨੇ, ਚਾਰ ਜਣੇ ਸੀ?
ਤਿੰਨ ਚਾਰ ਜਣੇ ਸੀਗੇ।
ਤਿੰਨ ਚਾਰ ਜਣੇ।
ਹਾਂਜੀ।
ਭਈਏ ਪੱਖਾ ਲਾਉਂਦੇ ਆ, ਪਾਣੀ ਪੀਣ ਵਿਚਾਰਾ ਬਾਹਰ।
ਹੈ ਉਹਦਾ ਪ- ਜਿਹੜਾ ਪ- ਜਨ ਜਿਹੜਾ ਪਲੇਸ, ਉਹਦੀ ਜਗ੍ਹਾ ਚੇਂਜ ਕਰਨੀ ਸੀ ਨਾ, ਉਹ ਕੇ ਨਾਲ ਕਰਨਾ ਸੀਗਾ ਸਪੈਲਿੰਗ। ਹਾਂਜੀ,
ਹਾਂਜੀ।
ਬਾਕੀ ਸਾਰੇ ਡਾਕੂਮੈਂਟ ਤੇ ਕੇ ਆ।
ਕਿੱਦਾਂ?
ਪਾਪਾ ਜੀ, ਤੇ ਨਾਮ ਦੱਸੋ ਕੋਈ ਮੁਲਾਜ਼ਮ ਦਾ ਕੋਲ।
ਤੋਂ
ਮੈਂ ਕਿ ਸ਼ਾਇਦ ਤੁਹਾਡੇ ਮੁਲਾਜ਼ਮ ਆ ਇਹ।
ਓਕੇ।
ਆ ਨਹੀਂ ਵੀਰੇ, ਕਿ ਨਹੀਂ ਆਪਾਂ ਨਾਮ ਨਹੀਂ ਹੁੰਦਾ ਬਾਹਰ ਚਲੇ
ਯਾਰ।